ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ ਭਿੰਡਰ ਡੇਅਰੀ ਫਾਰਮ ਵਿੱਚ। ਆਪਾਂ ਪਹੁੰਚ ਚੁੱਕੇ ਆਂ ਪਿੰਡ ਛੀਨਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰੇਲੂ ਪਸ਼ੂ ਆ ਤੇ ਜਰਸੀ ਵੈੜ ਦਿਖਾਉਣੀ ਆ, ਟੌਪ ਦੀ ਪੰਜਾਬ ਵਾਲੀ ਜਰਸੀ ਆ ਵੱਡੀ ਤੇ ਬਹੁਤ ਹੀ ਸੋਹਣੀ ਆ, ਤਾਜੀ ਸੂਈ ਆ। ਇੱਕ ਦਿਖਾਉਣੀ ਆ ਆਪਾਂ ਤੁਹਾਨੂੰ, ਮੱਝ ਦਿਖਾਉਣੀ ਆ ਜਾਂ ਝੋਟੀ ਕਹਿ ਦਈਏ ਜਾਂ ਮੱਝ ਕਹਿ ਦਈਏ। ਸੂਆ ਭਾਜੀ ਹੋਣੀ ਦੱਸਦੇ ਕਿ ਦੂਜਾ ਸੂਈ ਆ ਤੇ ਬੱਚੇ ਨਾੜੂ ਤੇ ਹੀ ਆ ਦੋਵੇਂ, ਘਰੇਲੂ ਪਸ਼ੂ ਆ। ਤੇ ਇੱਕ ਤੁਹਾਨੂੰ ਕੱਟਾ ਦਿਖਾਉਣਾ nili_ravi ਦਾ। ਤੇ ਆਹ ਜਿਹੜਾ ਟੋਕਾ ਵਾ, ਟੋਕਾ ਮਾਡਰਨ ਟੋਕਾ ਜਿਹਨੂੰ ਕਹਿ ਦਿੰਦੇ ਆ, ਸਾਈਡ ਤੇ ਪੱਠੇ ਸੁੱਟਣ ਵਾਲਾ, ਉਹ ਟੋਕਾ ਦਿਖਾਉਣਾ ਵਾ।
ਜਿਹੜਾ ਚਾਰ ਵਾਲੀ ਜਿੱਦਾਂ ਮਸ਼ੀਨ।
ਹਾਂ, ਬਾਕੀ ਜਾਣਕਾਰੀ ਆਪਾਂ ਭਾਜੀ ਹੋਣਾਂ ਕੋਲ ਲੈ ਲਾਂਗੇ। ਤੇ ਇੱਕ ਆਪਾਂ ਬੇਨਤੀ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਤੇ ਪਹਿਲਾਂ ਆਪਾਂ ਟੋਕੇ ਤੋਂ ਸ਼ੁਰੂਆਤ ਕਰਾਂਗੇ, ਹਨਾ?
ਜਿੱਦਾਂ ਮਰਜ਼ੀ ਕਰ ਲਓ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਕਿਰਪਾ ਵਾਹਿਗੁਰੂ ਦੀ ਜੀ।
ਠੀਕ ਹੈ ਜੀ, ਤੇ ਤੁਹਾਨੂੰ ਵਧਾਈਆਂ ਹੋਣ ਨਵੇਂ ਸਾਲ ਦੀਆਂ ਜੀ।
ਵਧਾਈਆਂ ਜੀ।
ਕਿਉਂ ਆਪਾਂ ਮਿਲੇ ਲੇਟ ਆ ਤੇ ਵਧਾਈਆਂ ਦੇਣ ਦਾ ਫਰਜ਼ ਬਣਦਾ ਜੀ ਆਪਣਾ, ਹੈ।
ਇਹ ਤੇ ਗੱਲ ਹੈ।
ਤੇ ਪਿੰਡ ਦੱਸ ਦਈਏ ਆਪਣਾ ਜੀ।
ਪਿੰਡ ਛੀਨਾ ਜੀ, ਨਵਾਂ ਪਿੰਡ।
ਠੀਕ ਆ।
ਉਹ ਤਾਂ ਨਵਾਂ ਪਿੰਡ ਮਸ਼ਹੂਰ ਆ।
ਮੇਨ ਅੱਡਾ ਨਵਾਂ ਪਿੰਡ ਲੱਗਦਾ, ਹਨਾ?
ਮਹਿਤਾ ਰੋਡ ਤੇ ਨਵਾਂ ਪਿੰਡ।
ਜਿਹੜਾ ਹੋਠੀਆਂ ਹਸਪਤਾਲ ਅੰਮ੍ਰਿਤਸਰ, ਜਿਹੜਾ ਰਾਮਦਾਸ ਹਸਪਤਾਲ, ਉਹਦੇ ਲਾਗੇ ਨਵਾਂ ਪਿੰਡ ਆ।
ਹਾਂਜੀ, ਇਸੇ ਰੋਡ ਤੇ ਹੀ ਆ।
ਠੀਕ ਆ ਜੀ।
ਹਾਂਜੀ।
ਤੇ ਆਪਣਾ ਪਿੰਡ ਛੀਨਾ?
ਹਾਂਜੀ, ਛੀਨਾ।
ਨਾਮ ਕੀ ਹੈ ਜੀ?
ਨਾਮ ਸੰਦੀਪ ਸਿੰਘ ਜੀ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
ਇਹ 62842 826।
ਜੀ। ਠੀਕ ਹੈ ਜੀ, ਤੇ ਵਪਾਰ ਦਾ ਕੰਮ ਆ ਕਿ ਕਿੱਦਾਂ ਜੀ?
ਨਹੀਂ, ਘਰੇਲੂ ਹੀ ਆ ਵੈਸੇ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਜਿਹਾ ਲੱਗਿਆ ਵੀ ਜੇ
ਠੀਕ ਆ। ਵੀ ਜੇ ਕਿਤੇ ਮਤਲਬ ਚੰਗੇ ਵਿਕ ਗਏ ਪਸ਼ੂ ਤੇ ਫੇਰ, ਹਨਾ?
ਕਰਾਂਗੇ।
ਵੀ ਅਜੇ ਤਾਂ ਘਰੇਲੂ ਹੀ ਆ।
ਅਜੇ ਘਰੇਲੂ ਹੀ
ਤੇ ਨਾਲ ਟੋਕਾ ਵੀ ਦੇ ਦੇਣਾ।
ਆ। ਨਾਲ ਟੋਕਾ ਵਾ ਇੱਕ, ਉਹ ਨੀਲੀ ਦਾ ਕੱਟਾ ਵਾ।
ਅੱਛਾ, ਕੱਟਾ ਨਾਲ।
ਹਾਂਜੀ।
ਤੇ ਟੋਕੇ ਤੋਂ ਕਰੀਏ ਸ਼ੁਰੂਆਤ, ਹਨਾ? ਇਹਨੂੰ ਕਿਹੜਾ ਟੋਕਾ ਕਹਿ ਦਿੰਦੇ ਆ ਇਹ? ਇਹ ਗੇਅਰ ਲੱਗਾ ਇਹਨੂੰ, ਹਨਾ?
ਹਾਂਜੀ, ਗੇਅਰ ਲੱਗਾ ਉਹਦੇ, ਇੱਕ ਬੰਨੇ ਨੂੰ ਸੁੱਟਦਾ ਪੱਠੇ, ਹੜੰਬੇ।
ਅੱਛਾ, ਇੱਕ ਸਾਈਡ ਨੂੰ ਜਿੱਦਾਂ ਆਹ ਹੜੰਬਾ ਪਹਿਲਾਂ ਤੂੜੀ ਡਾਉਂਦੇ ਹੁੰਦੇ ਸੀ।
ਹਾਂਜੀ, ਹਾਂਜੀ।
ਉਹ ਵੇਖੋ, ਆਹ ਵੇਖੋ ਜੀ, ਇੱਕ ਸਾਈਡ ਨੂੰ, ਅੱਗੇ ਨੂੰ ਨਹੀਂ ਸੁੱਟਦਾ, ਹਨਾ?
ਹਾਂਜੀ।
ਠੀਕ ਆ, ਇਹਨਾਂ ਨਾਲ ਚਾਰ ਵੀ ਪੈਂਦਾ ਨਾ ਇਹਨਾਂ ਟੋਕਿਆਂ ਨਾਲ?
ਜੋ ਮਰਜ਼ੀ ਕਰ ਲਓ, ਇਹ ਤਾਂ ਬਹੁਤ ਦੂਰ ਸੁੱਟਦਾ ਪੱਠਾ।
ਤੇ ਜੇ ਚੀਰਨੀ ਭਾਰੀ ਲੱਗ ਜੇ ਤੇ ਬੈਕ ਦਾ ਗੇਅਰ ਪਾ ਲਓ।
ਹਾਂਜੀ, ਬੈਕ ਦਾ ਪਾ ਲਓ।
ਆਹ ਗੇਅਰ ਲੱਗਾ ਇਹਨੂੰ। ਠੀਕ ਆ।
ਨਵਾਂ ਹੀ ਆ, ਅਜੇ ਤਾਂ ਥੋੜੇ ਕੁ ਦਿਨ ਹੋਏ ਲਿਆਂਦੇ ਨੂੰ।
ਇਹਦਾ ਨਾਂ ਕੀ ਆ? ਇਹਨੂੰ ਕੀ ਕਹਿੰਦੇ ਕੀ ਆ? ਕਿਹੜਾ ਟੋਕਾ ਵਾ ਇਹ?
ਸਾਨੂੰ ਤੇ ਇਹ ਵੀ ਨਹੀਂ ਪਤਾ ਜੀ ਕੀ।
ਠੀਕ ਹੈ, ਆਹ ਉੱਤੇ ਲਿਖਿਆ ਨਾ ਉਹਨਾਂ ਦਾ ਐਡਰੈਸ।
ਆਂਦਾ ਜੀ।
ਠੀਕ ਹੈ, ਲਿਆ ਅੰਮ੍ਰਿਤਸਰੋਂ ਹੀ ਆ?
ਹਾਂਜੀ, ਜੰਡਿਆਲਾ ਗੁਰੂ।
ਜੰਡਿਆਲਾ ਗੁਰੂ ਤੋਂ ਹੀ।
ਹਾਂਜੀ।
ਠੀਕ ਹੈ, ਸੋਹਣਾ ਤਿਆਰ ਕੀਤਾ ਜਿਹਨੇ ਵੀ ਕੀਤਾ ਵਾ। ਤੇ ਕਿੰਨੇ ਕੁ ਦਾ ਦਓਗੇ?
ਇਹ ਦੇ ਦਾਂਗੇ 22,000 ਦਾ ਦੇ ਦਾਂਗੇ।
22,000 ਦਾ?
ਹਾਂਜੀ।
ਛੋੜ ਕਰ ਦੋਗੇ ਮੌਕੇ ਤੇ?
ਥੋੜੀ ਬਹੁਤੀ, ਐਵੇਂ ਇੰਨੀ ਨਹੀਂ, ਉਹਦਾ ਹੈ।
ਨਵੇਂ ਦੀ ਕੀਮਤ ਕੀ, ਨਵੇਂ ਦੀ ਕੀਮਤ ਕੀ ਹੈ ਇਹਦੀ?
ਇਹ 26,000 ਦਾ ਲਿਆ।
26,000 ਦਾ ਲਿਆ ਤੇ ਲਿਆ ਤੇ ਮੈਨੂੰ ਜ਼ਿਆਦਾ ਥੋੜੇ ਚਿਰ ਹੀ ਹੋਇਆ ਕਿਤੇ।
ਹਾਂ।
ਠੀਕ ਆ।
ਥੋੜੇ ਦਿਨ ਹੀ ਹੋਏ ਲਿਆ ਨੂੰ।
ਦਿਨ ਹੀ ਹੋਏ ਅਜੇ?
2 ਮਹੀਨੇ ਦੇ ਏੜ ਗੇੜ ਇੱਥੇ ਕਿਤੇ।
ਠੀਕ ਆ, ਫੇਰ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਘੱਟ ਕਰ ਲਿਓ ਜਾਂ ਜਿੱਦਾਂ ਵੀ, ਆਪਣੀ ਮਰਜ਼ੀ ਨਾਲ ਦਿਓ। ਟਾਇਰ ਲੱਗੇ ਜੇ, ਜਿੱਥੇ ਮਰਜ਼ੀ ਪੱਠੇ ਕੁਤਰ ਕੇ ਭਾਵੇਂ ਗਵਾਂਢੀਆਂ ਘਰ ਛੱਡ ਆਇਆ ਕਰਿਓ।
ਜਿੱਥੇ ਮਰਜ਼ੀ ਰੇੜ ਕੇ ਹਾਂ, ਜਿੱਧਰ ਮਰਜ਼ੀ ਇਕੱਲਾ ਬੰਦਾ।
ਹੈਂ?
ਹਾਂਜੀ।
ਕਿਉਂ ਭਾਊ? ਮੈਂ ਪੱਠੇ ਕੁਤਰ ਕੇ ਗਵਾਂਢੀਆਂ ਘਰ ਛੱਡ ਆਵੇ ਕਿ।
ਆਹੋ, ਇਹ ਮਾਰਦਾ ਪੱਠੇ ਚੁੱਕ ਚੁੱਕ ਕੇ ਬਾਹਰ ਨੂੰ।
ਠੀਕ, ਠੀਕ, ਠੀਕ ਆ।
ਹਾਂਜੀ।
ਸਿੱਧੇ ਖੁਰਲੀ 'ਚ ਪੈਣ।
ਸਿੱਧੇ।
ਚੀਰਨੀ ਲਾਈ ਤੇ ਖੁਰਲੀ ਤੇ ਕਰਦੇ ਸਿੱਧੇ ਖੁਰਲੀ 'ਚ।
ਤੇ ਸਿੱਧੇ ਘਲਾਉਂਦਾ, ਕਿਤੇ ਅਸੀਂ ਵੇਖੇ ਕਰਕੇ ਸਿੱਧੇ ਘਲਾਉਂਦਾ, ਮਾਰਦਾ ਚੁੱਕ ਚੁੱਕ ਕੇ ਖੁਰਲੀ ਦੇ ਵਿੱਚ।
ਠੀਕ, ਠੀਕ ਆ।
ਹਾਂਜੀ।
ਤੇ ਮੱਝ ਦਿਖਾਈਏ ਹੁਣ ਕਿ ਪਹਿਲਾਂ ਗਾਂ ਦਿਖਾਈਏ? ਵੈੜ।
ਚਲੋ।
ਵੈੜ ਦਿਖਾਈਏ ਪਹਿਲਾਂ ਨਾ ਆਪਾਂ। ਇਹਦੇ ਕੋਲ ਕਿੰਨਾ ਦੁੱਧ ਆ ਜੀ?
ਇਹ ਕੋਲ 18 ਲੀਟਰ ਬੋਲਾ ਹੀ ਆ ਤੇ ਇਹ ਸੂਈ ਆ ਯਾਨੀ ਕਿ ਬੁੱਧਵਾਰ ਕੋਈ 10-11 ਵਜੇ ਨਾਲ।
ਜਰਸੀ ਆ ਹਨਾ, ਪੰਜਾਬ ਵਾਲੀ, ਨਿੱਕਾ ਮੂੰਹ, ਜਿੱਦਾਂ ਕੌਲੀ 'ਚ ਪਾਣੀ ਪੀਣ ਵਾਲੀ ਬੂਥੀ ਜਿੱਦਾਂ ਕਹਿ ਦਿੰਦੇ ਆ, ਵਪਾਰੀ ਭਰਾ ਕਹਿ ਦਿੰਦੇ ਹੁੰਦੇ ਵੀ ਨਿੱਕੇ ਮੂੰਹ ਵਾਲੀ ਜਿਹੜੀ ਹੁੰਦੀ ਆ, ਕੌਲੀ 'ਚ ਪਾਣੀ ਪੀਣ ਵਾਲੀ ਬੂਥੀ ਵਾਲੀ ਜਰਸੀ ਆ। ਤੇ ਪਿੱਛੋਂ ਚੈੱਕ ਕਰੋ ਕਿ ਲੇਵਾ ਕਿੱਡਾ ਸੋਹਣਾ ਤਿਆਰ ਕੀਤਾ ਈ ਕਰਮਾਂ ਵਾਲੀ ਨੇ। ਤੇ ਬਾਕੀ ਵਜਨ ਵੀ ਚੰਗਾ ਵੈੜ ਦਾ ਤੇ ਕੱਦ ਵੀ ਚੰਗਾ। ਤੇ ਦੁੱਧ 18 ਲੀਟਰ ਬੋਲਾ ਹੁਣ?
ਹਾਂਜੀ, 18, 20 ਤੋਂ ਟੱਪੂਗੀ।
ਠੀਕ ਆ, 20 ਤੋਂ ਟੱਪੂਗੀ, ਸੰਭਾਲ ਚੰਗੀ ਕੀਤੀ ਆ।
ਗਾੜੀ ਉਹ ਸੇਵਾ ਦੀ ਗੱਲ।
ਬਿਲਕੁਲ, ਬਿਲਕੁਲ। ਕੀਮਤ ਇਹਦੀ ਕਦਰਦਾਨ ਨੇ ਪਾਉਣੀ ਹੈ ਜੇ, ਭੁਲਾਂ ਭੁਲਾਂ ਪਈਆਂ ਵੈੜ ਨੂੰ। ਕਰੋ ਚੈੱਕ। ਬੱਚਾ ਕੀ ਮਗਰ ਇਹਦੇ?
ਵੱਛਾ ਜੀ।
ਇੱਕ ਨਾ ਫੇਰ ਇਹਨੂੰ ਗੇੜਾ ਕਢਾਓ ਇਹਦਾ, ਚੰਗੀ ਤਰ੍ਹਾਂ ਦਿਖਾਈਏ। ਆਹ ਵੇਖੋ, ਚੈੱਕ ਕਰੋ ਪਹਿਲਾਂ ਵੈੜ ਦੀ ਕੁਆਲਿਟੀ ਚੈੱਕ ਕਰੋ। ਚਾਰ ਚੁਫੇਰਿਓਂ ਸੋਹਣੀ ਸੁਨੱਖੀ ਆ, ਥਣ ਕਿੱਡਾ ਸੋਹਣਾ ਲੱਗਾ ਜੀ। ਆਹ ਵੇਖੋ, ਕਰੋ ਚੈੱਕ। ਜਾਣ ਦੋ। ਤੇ ਬਾਕੀ ਇਹਨਾਂ ਦਾ ਜਿਹੜਾ ਦੁੱਧ ਹੁੰਦਾ ਵੈੜਾਂ ਦਾ, ਜਰਸੀਆਂ ਦਾ ਚਿੱਟਾ ਦੁੱਧ ਹੁੰਦਾ ਜੇ।
ਇਹ ਗਰਮੀ ਵੀ ਨਹੀਂ ਬਣਾਉਂਦੀ।
ਤੇ ਗਰਮੀ ਵੀ ਘੱਟ ਮਨਾਉਂਦੀ ਆ ਤੇ ਫੈਂਟ ਵੀ ਚੰਗੀ ਆਉਂਦੀ ਆ।
ਚੰਗੀ, 5 ਤੋਂ ਉੱਪਰ ਆਉਂਦੀ।
ਜੀ, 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 ਬਿਲਕੁਲ।
ਬਾਕੀ ਸੀਲ ਸਲੱਗ ਬੜੀ ਆ, ਜਿੱਦਾਂ ਮਰਜ਼ੀ ਆ ਵੇਖੋ, ਇਦਾਂ ਬਹਿ ਜਾਓ ਭਾਵੇਂ, ਕੋਈ ਗੱਲ ਨਹੀਂ।
ਸੂਆ ਇਹਦਾ ਕਿੰਨਵਾਂ ਵਾ?
ਹਾਂਜੀ।
ਦੂਜਾ?
ਸੂਆ ਜੀ।
ਦੂਜਾ। ਤੇ ਦੰਦਾਂ 'ਚ ਹੀ ਆ ਜੇ?
ਦੰਦਾਂ 'ਚ ਯਾਨੀ ਕਿ ਜਵਾਨ ਦੇ ਦੰਦ ਰੱਖੇ ਆ ਜੀ।
ਠੀਕ ਹੈ ਜੀ।
ਹਾਂ, ਛਿੱਗੀ ਕਹਿ ਲਓ ਜਾਂ।
ਠੀਕ ਹੈ ਜੀ, ਠੀਕ ਹੈ। ਤੇ ਮੁੱਲ ਇਹਦਾ ਕਿੰਨਾ ਕਰਾਂਗੇ?
ਮੁੱਲ ਵੇਖ ਲਓ ਤੁਸੀਂ, ਲੋਕੀ ਤੇ 1.5-1.5 ਲੱਖ ਵੀ ਕਰੀ ਜਾਂਦੇ ਇਹੋ ਜਿਹੀਆਂ ਦਾ।
ਨਹੀਂ ਚਲੋ।
ਬਾਕੀ ਥਣ ਮਈਆਂ ਵਾਲਾ।
ਹਾਂਜੀ, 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 ਥਣ ਥੁਣ ਚੰਗਾ ਸੋਹਣਾ, ਕੁਆਲਿਟੀ ਚੰਗੀ ਲੱਗੀ ਆ।
ਟੌਪ ਦਾ ਲੱਗਾ।
ਆਹ ਵੇਖੋ ਜੀ, ਕਰੋ ਚੈੱਕ। ਤੇ ਬਾਕੀ ਸੋਹਣੀ ਆ ਜਿੰਨੀ ਵੀ ਹੈਗੀ ਆ, ਕਮੀ ਨਹੀਂ। ਕੋਲ ਜਿਹੜਾ ਵੀ ਕੋਈ ਭੈਣ ਭਰਾ ਆਊਗਾ ਨਾ, ਉਹ ਨਿੰਦ ਕੇ ਨਹੀਂ ਜਾਂਦਾ, ਇਹ ਚੀਜ਼ ਕਹਿ ਕੇ ਜਾਊਗਾ ਵੀ ਵੈੜ ਤੁਹਾਡੀ ਸੋਹਣੀ ਆ।
ਪੂਰੀ ਵੱਡੀ ਆ। ਹਾਂਜੀ।
ਨਿੰਦ ਕੇ ਨਹੀਂ ਜਾਊਗਾ ਇਹ।
ਵੇਖੋ, ਖੜੇ ਭਾਵੇਂ ਕੋਈ ਨਾ ਖੜੇ।
ਇਹ ਚੀਜ਼ ਨਹੀਂ ਕਹਿ ਸਕਦਾ ਕਿ ਤੁਹਾਡੀ ਵੈੜ 'ਚ ਆਹ ਨੁਕਸ ਆ।
ਹਾਂਜੀ, ਹਾਂਜੀ।
ਇਹ ਚੀਜ਼ ਕਹੂਗਾ ਜ਼ਰੂਰ ਵੀ ਤੁਹਾਡੀ ਵੈੜ ਸੋਹਣੀ ਆ।
ਹਾਂਜੀ।
ਠੀਕ ਆ, ਦੱਸੋ ਫੇਰ ਮੁੱਲ ਜਾਇਜ਼ ਜਿਹਾ ਦੱਸੋ।
ਮੁੱਲ ਤੇ ਕਰਨ ਨੂੰ ਭਾਵੇਂ 90 ਕਰ ਲਈਏ ਜੀ।
ਹਾਂਜੀ।
85 ਦੇ ਦਾਂਗੇ।
ਛੋੜ ਕਰ ਦੋਗੇ ਮੌਕੇ ਤੇ?
ਕਰ ਦਾਂਗੇ।
ਕਿੰਨੀ ਕੁ?
5000 ਹੀ ਕਰ ਦਾਂਗੇ।
80,000 ਦੀ?
80,000 ਦੇ ਵਿੱਚੋਂ ਬਿਲਕੁਲ ਥੋੜੀ ਹੋਣੀ ਆ, 100-200 ਰੁਪਏ।
ਨਹੀਂ, ਕਰ ਦਈਏ, ਥੋੜੀ ਜਿਹੀ ਹੋਰ ਕਰ ਦਈਏ।
ਨਹੀਂ, ਥੋੜੀ ਜਿਹੀ ਨਹੀਂ ਫਿਰ।
ਨਾ ਕਰ ਦਈਏ, ਮੈਂ ਕਹਿੰਦਾ ਕਰ ਦਈਏ ਮਾਣ ਤਾਣ।
ਏਡੀ ਵੈੜ ਮਿਲਦੀ ਨਹੀਂ ਜੀ।
ਕਿਉਂ ਭੈਣ ਭਰਾ ਸਾਈ ਪਾਉਣ ਸਿੱਧੀ ਵੀ ਜਿਹੜਾ ਵੀ ਆਖਣ ਵੀ ਅਸੀਂ ਲੈ ਕੇ ਹੀ ਜਾਣੀ ਹੁਣ।
ਇਹਦੀ ਮਿਲਦੀ ਨਹੀਂ ਆ।
ਕਰ ਦਈਏ 2000 ਦੀ।
2000 ਦੀ ਚੱਲ ਕਰ ਤੇਰੇ ਆਖੇ ਕਰ ਦੇ।
78,000 ਦੀ ਦੇ ਦਿਓ। ਆਹ ਵੇਖੋ ਜੀ, ਥਣ ਥੂਣੇ ਕਰਾਂ ਫੇਰ ਲਾਗੇ ਤੋਂ ਵੇਖ ਲਓ।
ਹਾਂਜੀ,
ਥਣ ਚੰਗਾ ਕੁਆਲਿਟੀ ਦਾ ਲੱਗਾ, ਫੇਸ ਵੀ ਚੰਗਾ ਸੋਹਣਾ। ਬਾਕੀ ਇਹਦੀ ਕੀਮਤ ਕਦਰਦਾਨ ਨੇ ਪਾਉਣੀ ਆ, ਜਿੱਡੀ ਸੋਹਣੀ ਹੈਗੀ।
ਐ ਬੰਨੇ ਭਾਵੇਂ ਤੁਸੀਂ ਆਪ ਬਹਿ ਜਾਓ, ਹੱਥ ਲਾਓ, ਪੁੱਠੇ ਬੰਨੇ ਲਾਓ ਹੱਥ ਭਾਵੇਂ, ਦੋ ਪਾਸੇ ਬਹਿ ਕੇ ਜਿੱਦਾਂ ਮਰਜ਼ੀ ਚੋ ਲਓ।
ਜੀ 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 ਜੀ। ਆਹ ਵੇਖੋ ਲੇਵਾ ਇੱਕ ਰਾਂ ਥਣ ਥੁਣ ਵੇਖ ਲਓ। ਮਗਰ ਵੱਛਾ ਜੇ ਇਹਦੇ, ਆਹ ਵੱਛਾ ਇਹਦਾ। ਤੇ ਹੁਣ 18 ਲੀਟਰ ਚਵਾ ਕੇ ਦੇ ਦਿਓ ਤੁਸੀਂ।
ਨਾੜੂ ਤੇ ਹੀ ਆ। 18 ਲੀਟਰ ਇਸ ਵਕਤ, ਤੇ ਜੇ ਸਾਡੇ ਕੋਲ 4 ਦਿਨ ਰਹਿ ਗਈ ਫਿਰ 20 ਤੋਂ ਟਪਾ ਕੇ ਦਵਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਫਿਰ ਉਦੋਂ ਦਾ ਮੁੱਲ ਫਿਰ ਵੱਖਰਾ ਹੋਊਗਾ ਜੀ।
ਨਹੀਂ, ਆਪਾਂ ਕੀਮਤ ਲੈਣੀ ਪੂਰੀ ਤੇ ਦੁੱਧ ਚਵਾ ਕੇ ਦੇਣਾ ਪੈਣਾ।
ਇਹ ਅੱਜ ਦਾ ਮੁੱਲ ਆ।
ਜੀ ਜੀ ਜੀ।
ਜੇ ਰਹਿ ਗਈ 4 ਦਿਨ ਤੇ ਫਿਰ ਉਹਦਾ ਭਾਅ ਵੱਖਰਾ ਲੱਗੂਗਾ ਜੀ।
ਠੀਕ ਆ, ਫੇਰ ਵੱਖਰਾ ਆ ਜਾਊਗਾ।
ਹਾਂਜੀ
ਇਹ ਅੱਜ ਦਾ ਕੱਲ ਦਾ ਜਿੰਨੇ ਦਿਨ 2-4 ਦਿਨ ਫੋਨ ਆਉਣੇ ਆ ਜਿਨ੍ਹਾਂ ਨੇ ਹਨਾ, ਵੀ ਹੋ ਸਕਦਾ ਜਦੋਂ ਕੋਈ ਚੋਣ ਆਵੇ ਉਦੋਂ 20 ਕਿਲੋ ਹੀ ਚੋਲੇ ਅਗਲਾ।
ਹਾਂਜੀ ਹਾਂਜੀ ਹਾਂਜੀ, ਬਸ। ਹਾਂਜੀ ਹਾਂਜੀ
ਤੇ ਦੂਜੀ ਜਿਹੜੀ ਆ ਰਹੀ ਮੱਝ ਆ ਗਈ ਅੱਗੇ
ਹਾਂਜੀ, ਇਹ ਦੂਜੇ ਸੂਏ ਆ ਜੀ। ਭਾਵੇਂ ਕੋਈ ਪਹਿਲਾਂ ਮਿਲ ਲੇ, ਪਰ ਚਲੋ ਗੱਲ ਕਰੀਏ ਵੀ ਥਣਾ ਤੋਂ ਤੇ ਚੱਡੇ ਤੋਂ ਪਹਿਲਾਂ ਲੱਗਦੀ ਆ ਤੇ ਸਿੰਗਾਂ ਤੋਂ ਦੂਜੇ ਲੱਗਦੀ, ਪਰ ਦੂਜੇ ਹੀ ਆ ਜੀ।
ਦੂਜੇ, ਉਹ ਗੱਲ ਸਿੰਗਾਂ ਤੋਂ ਦੂਜੇ ਮੰਨ ਲਏ ਕੋਈ, ਭਾਵੇਂ ਤੀਜੇ ਵੀ ਮੰਨ ਲਏ ਸਿੰਗਾਂ ਤੋਂ।
ਹਾਂਜੀ ਹਾਂਜੀ,
ਜੇ ਥਣ ਵੇਖੀਏ ਤਾਂ ਥਣ ਇਹਦਾ ਪਹਿਲਣ ਵਾਲਾ ਵਾ।
ਨਹੀਂ ਹੈਗੀ ਤੇ ਤੀਜੇ ਨਹੀਂ ਆ, ਦੂਜੇ ਹੀ ਆ ਜੀ।
ਠੀਕ ਆ, ਦੂਜਾ ਵਾ।
ਹਾਂਜੀ, ਦੂਜੇ ਹੀ ਆ ਜੀ।
ਤੇ ਬੱਚਾ ਕੀ ਮਗਰ ਇਹਦੇ?
ਮਗਰ ਕੱਟਾ ਜੀ।
ਕੱਟਾ ਮਗਰ, ਕੱਟਾ ਵੀ ਨਾੜੂ ਤੇ ਆ, ਵੇਖ ਲਓ ਤੁਸੀਂ ਇੱਕ ਵਾਰ।
ਹਾਂਜੀ, ਇਹ ਕੱਲ ਰਾਤ ਸੂਈ ਆ ਜੀ।
ਤੇ ਜ਼ਿਆਦਾ ਵੱਡਾ ਕੱਦ ਨਹੀਂਗਾ ਆਪਾਂ ਕਹਿ ਸਕਦੇ, ਨਾਰਮਲ ਜਿਹਾ ਹਾਈਟ ਆ ਤੇ ਸੋਹਣੀ ਆ ਜਿੰਨੀ ਵੀ ਹੈਗੀ ਆ, ਗੁੰਦਵੀਂ ਆ ਪੂਰੀ। ਤੇ ਕਿੰਨਾ ਜੀ ਦੁੱਧ ਇਹਦੇ ਕੋਲ?
ਇਹਦੇ ਕੋਲ 8 ਕਿਲੋ ਬੋਲਾ ਜੀ।
8 ਕਿਲੋ ਬੋਲਾ।
ਹਾਂਜੀ,
ਤੋਰੋ ਇਹਨੂੰ ਵੀ ਜੀ। 8 ਕਿਲੋ ਬੋਲੇ ਤੋਂ ਸਟਾਰਟ ਹੋਈ ਏ।
ਉਹਦਾ ਹੈਗਾ ਵੱਧ ਆ, ਆਪਾਂ 8 ਹੀ ਕਹਿਣਾ ਵਾ। ਅਗਲੇ ਦੇ ਘਰ ਵੱਧ ਕੱਢੇ ਤੇ ਫਿਰ ਮਜ਼ਾ ਆਉਂਦਾ ਵਾ।
ਠੀਕ ਹੈ ਜੀ, ਠੀਕ ਹੈ ਜੀ। ਜੀ ਜੀ ਜੀ।
ਹਾਂਜੀ,
ਲੇਵਾ ਤੁਸੀਂ ਵੇਖੋ ਵੀ ਲੇਵਾ ਕਿਆ ਬਾਤਾਂ ਲਾਈ ਫਿਰਦੀ ਆ, ਟੂਬ ਤੱਕ ਲੇਵਾ ਲੱਗਾ, ਸੋਹਣਾ ਤਿਆਰ ਕੀਤਾ ਲੇਵਾ ਕਰਮਾਂ ਵਾਲੀ ਨੇ। ਆਹ ਵੇਖੋ ਜੀ, ਕਰੋ ਚੈੱਕ। ਬਾਕੀ ਥਣਾਂ ਦਾ ਗੈਪ ਵੀ ਚੰਗਾ ਵਾ ਜੀ। ਤੇ ਜੱਤ ਵਾਲੀ ਝੋਟੀ ਕਹਿ ਦੋ ਇਹਨੂੰ। ਆਹ ਕਰੋ ਚੈੱਕ, ਲੰਮੀ ਤੋਰ ਦੋ, ਕੋਈ ਨਹੀਂ। ਬਾਕੀ ਇੱਕੇ ਘਰੋਂ ਦੋਵੇਂ ਪਸ਼ੂ ਚੰਗੀ ਕੁਆਲਿਟੀ ਵਾਲੇ ਮਿਲ ਜਾਣੇ ਆ, ਸੋਹਣੇ ਸੁਨੱਖੇ। ਤੇ ਜੇ ਕਿਸੇ ਨੇ ਚਾਰੇ ਖਰੀਦ ਲਏ ਨਾਲੇ ਟੋਕਾ ਖਰੀਦ ਲਿਆ ਤੇ ਹੋਰ ਗੱਲ ਬਣ ਜੇ। ਉਹ ਵੀਰ ਨੂੰ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਇਹ ਉਹਨਾਂ ਲਈ ਆਫਰ ਹੀ ਆ। ਇਹ ਸਮਝ ਲਓ ਵੀ ਤੁਹਾਨੂੰ ਟੋਕਾ ਵੀ ਨਹੀਂ ਲੱਭਣਾ ਪੈਣਾ।
ਬਾਕੀ ਪਤਲੀ ਚਮੜੀ ਦੀ ਆ, ਜੱਤ ਵਾਲੀ ਸੀਲ
ਹਾਂਜੀ ਹਾਂਜੀ ਹਾਂਜੀ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
12 ਕਿਲੋ ਚਵਾਊਗੀ ਜੀ।
ਠੀਕ ਆ, 12 ਕਿਲੋ ਦੁੱਧ ਚਵਾ ਜਾਊਗੀ।
ਹਾਂ, ਸੀਲ ਸਲੱਗ ਬੜੀ ਆ, ਇਹ ਜਿਹੜੀ ਮੋਟੀ ਧਾਰ, ਕੋਈ ਸੱਟਾ ਨਹੀਂ ਕੋਈ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ 85,000 ਕਰ ਲਈਏ।
ਛੋੜ ਕਿੰਨੀ ਕਰ ਦੋਗੇ?
5000 ਕਰ।
80,000 ਦੀ।
80।
ਤੇ ਜੇ ਜੋੜਾ ਲੈ ਗਿਆ ਕੋਈ ਤੇ?
ਫਿਰ ਕਰ ਦਾਂਗੇ ਮਾਨ।
ਖੁੱਲਾ ਮਾਨ ਹੋ ਜਾਊਗਾ?
ਖੁੱਲਾ ਮਾਨ ਕਰ ਦਾਂਗੇ।
ਇਹ ਨਾ ਹੋਵੇ ਟੋਕਾ ਵੀ ਨਾਲੇ ਲੈ ਜਾਏ ਤੇ ਹੋਰ ਖੁੱਲਾ ਹੋ ਜੇ।
ਨਹੀਂ ਨਹੀਂ, ਫਿਰ ਹੋਰ ਖੁੱਲਾ ਕਰ ਦਾਂਗੇ ਜੀ।
ਠੀਕ ਆ, ਸਹੀ ਆ।
ਹਾਂ,
ਕੱਟਾ ਦਿਖਾਈਏ ਹੁਣ।
ਪਤਾ ਜੀ।
ਕੱਟੇ ਦੀ ਉਮਰ ਕਿੰਨੀ ਹੋ ਗਈ ਆ?
ਇਹ 1.5 ਸਾਲ ਦਾ ਹੋ ਗਿਆ ਜੀ।
ਤੇ ਇਹਦੀ ਮਾਂ ਤੁਹਾਡੇ ਕੋਲ ਹੈਗੀ ਆ ਕਿ ਕਿਦਾਂ?
ਹਾਂਜੀ, ਹੈਗੀ ਆ ਉਹ ਪਰੇ।
ਉਹ ਜਿਹੜੀ ਬੱਝੀ?
ਹਾਂਜੀ,
ਠੀਕ ਹੈ ਜੀ, ਆਹ ਇਹਦੀ ਮਾਂ ਬੱਝੀ ਆ, nili_ravi। ਆ ਵੇਖੋ ਜੀ, ਚੈੱਕ ਕਰੋ ਕੱਟਾ। ਕਿੰਨਾ ਦੀ ਮਾਂ ਦਾ ਦੁੱਧ?
ਉਹ 18 ਕੁ ਲੀਟਰ ਕੱਢਦੀ ਹੈ ਜੀ। ਬਾਕੀ ਸੇਵਾ ਦੇ।
18 ਲੀਟਰ। ਬਾਕੀ ਨਿਸ਼ਾਨੀਆਂ ਤੁਸੀਂ ਚੈੱਕ ਕਰੋ। ਇਹ ਕੱਟੇ ਦੀ ਖਾਸੀਅਤ ਇਹ ਆ ਵੀ ਦੇਣਾ ਉਹਨੂੰ ਭੈਣ ਭਰਾ ਨੂੰ ਆ ਜਿਹਨੇ ਘਰ ਪਾਲਣਾ ਤੇ ਸਾਂਭਣਾ ਵਾ। ਆਹ ਵੇਖੋ ਜੀ, ਸਾਂਭਣ ਵਾਲੇ ਨੂੰ ਕੱਟਾ ਦੇਣਾ, ਸਾਂਭਣ ਵਾਲਾ ਕੀਮਤ ਲਾਵੇ ਕੱਟੇ ਦੀ। ਕੱਟਾ ਸੋਹਣਾ ਅਜੇ ਤੇ ਬੱਚਾ ਹੀ ਆ। ਕਿੰਨਿਆਂ ਮਹੀਨਿਆਂ ਦਾ ਵਾ?
1.5 ਸਾਲ ਦਾ ਵਾ ਬਾਕੀ।
1.5 ਸਾਲ ਦਾ ਹੋ ਗਿਆ, 17-18 ਮਹੀਨਿਆਂ ਦਾ ਹੋਊਗਾ ਤੇ ਚੰਗਾ ਵਾ।
17 ਮਹੀਨੇ। 17 ਕੁ ਮਹੀਨੇ ਦਾ, 16 ਹਾਂਜੀ,
ਲੈ ਜਾਓ ਬੰਦ। ਬਾਕੀ ਕਈ ਭੈਣ ਭਰਾ ਸ਼ੌਂਕ ਨਾਲ nili_ravi ਦੇ ਬੱਚੇ ਪਾਲਦੇ ਆ ਤੇ ਇਹ ਉਹਨਾਂ ਨੂੰ ਦੇਣਾ ਜਿਹੜੇ ਪਾਲਦੇ ਆ ਭੈਣ ਭਰਾ। ਵੇਖੋ ਜੀ, ਤੇ ਇਹਦਾ ਕਿੰਨਾ ਕਰਾਂਗੇ ਮੁੱਲ ਜੀ?
ਮੁੱਲ ਇਹਦਾ ਕਰ ਦਾਂਗੇ, ਦੇ ਦਈਏ 35,000 ਦਾ,
ਨਹੀਂ, ਜਾਇਜ਼ ਜਿਹਾ ਕਰੀਏ ਆਪਾਂ।
30,000 ਦਾ ਦੇ ਦਾਂਗੇ ਜੀ।
ਛੋੜ ਕਿੰਨੀ ਕਰ ਦੋਗੇ?
ਸੌ ਜੋ ਭਰਾ ਫੋਨ ਕਰਨ ਫਿਰ ਕਰ ਦਾਂਗੇ।
ਫੋਨ ਲਾਵੇ ਕੋਈ, ਹਨਾ?
ਹਾਂ, ਫਿਰ ਕਰਾਂਗੇ।
ਇਹਦੀ ਕੀਮਤ ਉਹਨੇ ਹੀ ਪਾਉਣੀ ਆ ਜਿਹਨੂੰ ਇਹਦੀ ਕਦਰ ਹੋਈ, ਹਨਾ?
ਜਿਹਨੂੰ ਇਹਦੀ ਕਦਰ ਆ ਜੀ, ਕਦਰ ਆ ਜੀ।
ਉਹਨੇ ਕੀਮਤ ਪਾਉਣੀ ਆ, ਇਹ ਨਾ ਕੋਈ ਜੀ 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 ਸਾਂਭਣ ਵਾਲਾ ਜੇ ਕੋਈ ਇੰਨੀ ਕੀਮਤ ਲਾ ਕੇ ਖੜੂਗਾ ਤੇ ਇਹਨੂੰ ਝੋਟਾ ਮਾਲੀ ਤਿਆਰ ਕਰੂਗਾ ਉਹ।
ਹਾਂ, ਹਾੜੀ ਸਾੜੀ ਵੀ ਕੋਈ ਲੈ ਸਕਦਾ ਜੀ। ਹਾਂ, ਜੇ ਵੇਖ ਗਿਆ ਠੀਕ ਆ, ਫਿਰ ਨਹੀਂ ਤੇ ਵਿਸਾਖੀ ਤੇ ਫਿਰ ਇਹਨੂੰ ਤਿਆਰ ਕਰਕੇ ਵੇਚਾਂਗੇ।
ਜੀ ਠੀਕ ਹੈ, ਤਿਆਰ ਕਰੋਗੇ।
ਹਾਂਜੀ, ਇੱਕ ਥੋੜੇ ਪੱਠੇ ਪੁੱਠੇ ਜਿਹੜੇ ਉਹ ਹੈ ਨਹੀਂ ਗੇ, ਥੋੜੇ ਮਾਲ ਲਿੱਸਾ ਵਾ ਥੋੜਾ ਜਿਹਾ।
ਠੀਕ ਹੈ ਜੀ। ਜੀ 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 ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਗੱਲ ਕਰੀਏ ਵਧੀਆ ਜੀ।
ਠੀਕ ਹੈ ਜੀ, ਬਾਕੀ ਲਾ ਲਿਓ ਫੋਨ।
ਹਾਂਜੀ,
ਆਹੀ ਪਸ਼ੂ ਆ, ਪਸ਼ੂ ਬਹੁਤ ਸੋਹਣੇ ਆ, ਚੰਗੇ ਆ, ਮਨ ਨੂੰ ਲੱਗੇ ਸਾਡੇ ਵੀ।
ਹਾਂ, ਬਾਕੀ ਤੂੜੀ ਤਾੜੀ ਵੀ ਖਾਈ ਜਾਂਦੀ ਗਾਂ ਸਾਡੀ।
ਤੇ ਜੀ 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 ਤੇ ਠੀਕ ਆ,
ਹਾਂਜੀ, ਇਹੋ ਜਿਹੀ ਨਹੀਂ ਆ ਵੀ ਹਰਿਆ ਹੀ ਹੋਊਗਾ ਤੇ ਫੇਰ ਹੀ ਖਾਊਗੀ।
ਬਾਕੀ ਵੀਡੀਓ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਧੰਨਵਾਦ।